ਅਚੁੱਤ ਹੇ ਪਾਰਬ੍ਰਹਮ ਅਬਿਨਾਸੀ ਅਗਨਾਸ। ਹੇ ਪੂਰਨ ਹੇ ਸਰਬ ਮੈ ਦੁਖ ਭੰਜਨ ਗੁਣ ਤਾਸ। ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ। ਹੇ ਗੋਬਿੰਦ ਹੇ ਗੁਣ ਨਿਧਾਨ ਜਾਂ ਕੈ ਸਦਾ ਬਿਬੇਕ। ਹੇ ਅਪਰੰਪਰ ਹਰ ਹਰੇ ਹਹਿ ਭੀ ਹੋਵਨਹਾਰ। ਹੇ ਸੰਤਾਂ ਕੈ ਸਦਾ ਸੰਗ ਨਿਧਾਰਾਂ ਆਧਾਰ। ਹੇ ਠਾਕੁਰ ਹਉ ਦਾਸਰੋ ਮੈਂ ਨਿਰਗੁਣ ਗੁਣ ਨਹੀਂ ਕੋਏ। ਨਾਨਕ ਦੀਜੈ ਨਾਮ ਦਾਨ ਰਾਖੋ ਹੀਆ ਪਰੋਏ। ਨਾਨਕ ਦੀਜੈ ਨਾਮ ਦਾਨ ਰਾਖੋ ਹੀਆ ਪਰੋਏ। ਤਿਨ ਵੇਦੀਅਨ ਕੀ ਕੁਲ ਵਿਖੈ ਪ੍ਰਗਟੇ ਨਾਨਕ ਰਾਏ। ਸਭ ਸਿੱਖਨ ਕੋ ਸੁਖ ਦੇ ਜੈ ਤੈ ਪਏ ਸਹਾਇ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਜਗਤਗੁਰੂ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ ਜੋ ਸ਼ਾਮਾਂ ਦੇ ਦੀਵਾਨਾਂ ਅੰਦਰ ਸਤਿਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਫਰਜ਼ੰਦ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੇ ਪਾਵਨ ਇਤਿਹਾਸ ਜਨਮ ਸਾਖੀ ਦੀ ਜੋ ਕਥਾ ਆਰੰਭ ਹੈ, ਆਓ ਸਰਵਣ ਕਰੀਏ। ਕੋਈ ਵੀ ਰਸਨਾ ਵਾਂਝ ਰਹੇ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਕੱਲ੍ਹ ਸਰਵਣ ਕੀਤਾ ਹੈ ਕਿ ਕਿਵੇਂ ਸਤਿਗੁਰੂ ਪਾਤਸ਼ਾਹ ਜੀ ਨੇ ਉਪਦੇਸ਼ ਦਿੱਤਾ। ਸ਼ਰਧਾਲੂ ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਸੁਣ ਕਰਕੇ ਨਿਹਾਲ ਹੁੰਦੇ ਨੇ, ਆਪਣੇ ਸ਼ੰਕੇ ਨਿਵਰਤ ਕਰਦੇ ਨੇ। ਸਤਿਗੁਰੂ ਜੀ ਵਾਪਸ ਦੂਸਰੀ ਵਾਰ ਫੇਰ ਹਰਿਦੁਆਰ ਜਾਂਦੇ ਆ, ਕਨਖਲ ਜਾ ਕੇ ਉਹ ਸਮਾਧੀ ਲਗਾਉਂਦੇ ਆ। ਔਰ ਜਿਤਨਾ ਸਮਾਂ ਸਤਿਗੁਰੂ ਸਮਾਧੀ ਵਿੱਚ ਲੀਨ ਨੇ ਤਾਂ ਉਹਨਾਂ ਦੀ ਵਡਿਆਈ ਦੇ ਅੰਦਰ ਬਾਬਾ ਕਮਲੀਆ ਜੀ ਜੋ ਸਤਿਗੁਰਾਂ ਦੇ ਸੇਵਾਦਾਰ ਨੇ, ਸਤਿਗੁਰਾਂ ਦੇ ਗੁਣਾਂ ਦੇ ਲਈ ਸੰਗਤਾਂ ਨੂੰ ਵਿਚਾਰ ਮਸ਼ਵਰਾ ਕਰ ਰਹੇ ਆ, ਗੁਣਾਂ ਦੀ ਪਰਿਭਾਸ਼ਾ ਦੱਸ ਰਹੇ ਵੀ ਗੁਰੂ ਕੈਸਾ ਹੁੰਦਾ ਹੈ ਔਰ ਕਿਹੋ ਜਿਹੇ ਗੁਣ ਨੇ ਬਾਬਾ ਸ੍ਰੀ ਚੰਦ ਦੇ ਅੰਦਰ, ਕੈਸੀ ਪ੍ਰਭੂ ਭਗਤੀ ਹੈ, ਕੈਸੇ ਬੋਲਾਂ ਦੇ ਵਿੱਚ ਰਸ ਹੈ। ਔਰ ਜਦੋਂ ਬਿਰਤੀ ਖੁੱਲ੍ਹਦੀ ਸ਼ੋਰ ਸ਼ਰਾਬੇ ਕਰਕੇ ਤਾਂ ਫਿਰ ਸਤਿਗੁਰੂ ਜੀ ਬਿਠਾਉਣਾ ਕਰਦੇ ਸੰਗਤ ਨੂੰ ਔਰ ਦੱਸਦੇ ਵੀ ਕਿਸ ਕਾਰਨ ਇਹ ਮਨੁੱਖਾ ਜਨਮ ਮਿਲਿਆ ਹੈ ਔਰ ਕਿਸ ਕਾਰਨ ਇਹ ਦੇਹੀ ਮਿਲੀ ਹੈ ਔਰ ਕਿਸ ਤਰ੍ਹਾਂ ਅਸੀਂ ਇਸ ਜਨਮ ਦਾ ਲਾਹਾ ਲੈਂਦਿਆਂ ਸਤਿਗੁਰੂ ਦੇ ਪਾਵਨ ਵਚਨਾਂ ਨੂੰ ਕਮਾ ਕਰਕੇ ਇਸ ਜਨਮ ਦਾ ਲਾਹਾ ਪ੍ਰਾਪਤ ਕਰਨਾ ਹੈ। ਤਾਂ ਆਓ ਜੋ ਅੱਗੇ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹੈ ਨਾ, ਭਗਵਾਨ ਸੱਜਣ ਮਹਾਰਾਜ ਹਰ ਰੋਜ਼ ਨਵੇਂ ਪ੍ਰਕਰਨ ਸੁਣਾ ਕਰਕੇ ਭਗਤਾਂ ਦੇ ਸ਼ੰਕੇ ਦੂਰ ਕਰਦੇ, ਭਗਤੀ ਮਾਰਗ, ਵਿਵੇਕ, ਬੈਰਾਗ, ਖਟ, ਸੰਪਤੀ, ਮੋਹ, ਮੋਕਸ਼ ਆਦਿ ਦਾ ਸਭ ਰੂਪ ਦੱਸ ਕੇ ਵੇਦਾਂਤ ਦਾ ਜੋ ਸਤਿਗੁਰੂ ਜੀ ਉਪਦੇਸ਼ ਕਰਦੇ ਹੈ, ਜਿਸ ਨੂੰ ਸੁਣ ਕੇ ਜਗਿਆਸੂ ਲਾਭ ਪ੍ਰਾਪਤ ਕਰਦੇ ਆ। ਤਾਂ ਇਸ ਤਰ੍ਹਾਂ ਸੰਗਤਾਂ ਹੁੰਬ ਹੰਬਾ ਕੇ ਆਉਂਦੀਆਂ ਨੇ। ਜਦ ਤੱਕ ਭਗਵਾਨ ਜੀ ਵਚਨ ਕਰਨਾ ਆਰੰਭ ਕਰਦੇ ਹਨ ਨਾ, ਉਦੋਂ ਤੱਕ ਵੱਡੀ ਗਿਣਤੀ ਦੇ ਵਿੱਚ ਆ ਕੇ ਸੰਗਤ ਜੁੜ ਜਾਂਦੀ ਹੈ। ਤੇ ਜੋ ਜਨ ਸਿਮਰਨ ਕਰਦਾ ਹੈ, ਮਹਾਰਾਜ ਕਹਿੰਦੇ ਹੈ, ਉਹ ਪ੍ਰਭੂ ਨੂੰ ਹਰ ਜਗ੍ਹਾ ਰਮਿਆ ਹੋਇਆ ਸਮਝਦਾ ਹੈ। ਤਾਂ ਇੱਕ ਤਾਂ ਉਹ ਕਿਸੇ ਦੇ ਹਿਰਦੇ ਨੂੰ ਦੁੱਖ ਨਹੀਂ ਦਿੰਦਾ, ਦੂਸਰਾ ਉਸ ਨੂੰ ਕਾਮ ਕ੍ਰੋਧ ਆਦਿ ਨਹੀਂ ਸਤਾਉਂਦਾ, ਕਿਉਂਕਿ ਮੌਤ ਨੂੰ ਹਰ ਸਮੇਂ ਯਾਦ ਰੱਖਦਾ ਹੈ। ਉਹ ਪੁਰਸ਼ ਚੰਗੇ ਪਦਾਰਥ ਖਾਂਦਾ ਅਤੇ ਮੌਤ ਨੂੰ ਯਾਦ ਨਹੀਂ ਰੱਖਦਾ, ਉਸ ਨੂੰ ਕਾਮ ਕ੍ਰੋਧ ਆਦਿ ਆ ਕੇ ਵੀ ਸਤਾਉਂਦਾ ਹੈ, ਜਿਸ ਕਰਕੇ ਲੋਕ ਸੰਸਾਰੀ ਭੋਗਾਂ ਵਿੱਚ ਰੁੱਝ ਜਾਂਦੇ, ਭੋਗਾਂ ਦੇ ਸੁੱਖ ਨੂੰ ਇੱਥੇ ਹੀ ਸੁਖਦਾਈ ਸਮਝਦੇ ਆ, ਮਗਰ ਅਖੀਰ ਨਤੀਜਾ ਬੁਰਾ ਹੀ ਨਿਕਲਦਾ, ਕਿਉਂਕਿ ਇਹਨਾਂ ਭੋਗਾਂ ਦਾ ਫਲ ਪਰਲੋਕ ਵਿੱਚ ਦੁੱਖ ਰੂਪ ਵਿੱਚ ਪ੍ਰਾਪਤ ਹੁੰਦਾ। ਇਸ ਕਰਕੇ ਗਿਆਨਵਾਨ ਪੁਰਖ ਇਹਨਾਂ ਤੋਂ ਪਰਾਮ ਰਹਿੰਦੇ ਆ, ਅੰਤ ਨੂੰ ਸੁੱਖ ਪਾਉਂਦਾ ਹੈ।
ਇਸ ਲਈ ਬਾਣੀ ਵੀ ਸਾਨੂੰ ਕਹਿ ਰਹੀ ਹੈ ਨਾ ਵੀ ਜੇ ਤੂੰ ਭਾਈ ਸੁੱਖ ਲੋੜਦਾ ਹੈ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਨਕਾ ਤੋ ਆਓ ਹਮਾਰੇ ਪਾਸ। ਤਾਂ ਮਹਾਰਾਜ ਕਹਿੰਦੇ ਜੇ ਤੈਨੂੰ ਮੌਤ ਚੇਤੇ ਰਹੂਗੀ, ਮਰਨਾ ਕਬੂਲ ਕਰੇਗਾ ਨਾ, ਤਾਂ ਤੇਰੇ ਹਿਰਦੇ ਦੇ ਅੰਦਰ ਪਰਮਾਤਮਾ ਦੀ ਯਾਦ ਹਮੇਸ਼ਾ ਵਸੀ ਰਹੇਗੀ, ਤੇ ਇੱਥੋਂ ਦਾਤਾਰ ਪ੍ਰਭੂ ਕਦੇ ਵਿਸਰੇਗਾ ਨਹੀਂ। ਤੇ ਇਸ ਕਰਕੇ ਮਹਾਰਾਜ ਕਹਿੰਦੇ ਜੋ ਮੌਤ ਨੂੰ ਯਾਦ ਰੱਖਦਾ ਉਹਨੂੰ ਪਰਮੇਸ਼ਰ ਪ੍ਰਭੂ ਵੀ ਹਮੇਸ਼ਾ ਯਾਦ ਰਹਿੰਦਾ, ਉਹਦੀ ਬੰਦਗੀ, ਉਹਦੀ ਸਿਫਤ ਸਲਾਹ, ਉਹਦਾ ਉਪਦੇਸ਼ ਉਹ ਹਮੇਸ਼ਾ ਹੀ ਕਮਾਉਂਦਾ ਹੈ। ਤਾਂ ਸਤਿਗੁਰੂ ਜੀ ਦੱਸ ਰਹੇ ਆ ਕਿ ਇੱਕ ਜੰਗਲ ਦੇ ਵਿੱਚ ਮਹਾਤਮਾ ਰਹਿੰਦਾ ਹੈ, ਬੜੇ ਭਜਨੀਕ ਤਪਸਵੀ, ਸੰਸਾਰ ਦੀਆਂ ਸਾਰੀਆਂ ਵਾਸ਼ਨਾਵਾਂ ਤੋਂ ਰਹਿਤ ਨੇ। ਇੱਕ ਦਿਨ ਇੱਕ ਰਾਜਾ ਸ਼ਿਕਾਰ ਖੇਡਦਾ ਗਿਆ ਤੇ ਉਸ ਨੂੰ ਪਿਆਸ ਲੱਗੀ। ਉਹ ਇਸ ਮਹਾਤਮਾ ਦੇ ਪਾਸ ਗਿਆ, ਪਾਣੀ ਦੀ ਮੰਗ ਕੀਤੀ। ਸੰਤਾਂ ਨੇ ਰਾਜੇ ਨੂੰ ਪਾਣੀ ਪਿਲਾਇਆ ਅਤੇ ਚਟਾਈ ਤੇ ਦਿੱਤੀ ਅਤੇ ਕਿਹਾ, ਕੁਝ ਦੇਰ ਤੁਸੀਂ ਆਰਾਮ ਕਰ ਲਓ। ਸੰਤ ਇੱਧਰ ਉੱਧਰ ਟਹਿਲਣ ਲੱਗ ਗਏ ਤਾਂ ਸਾਥ ਹੀ ਸਿਮਰਨ ਵੀ ਕਰੀ ਜਾਂਦੇ ਨੇ। ਥੋੜ੍ਹੀ ਦੇਰ ਉਪਰੰਤ ਜੰਗਲ ਵਿੱਚ ਇੱਕ ਸ਼ੇਰਨੀ ਆ ਗਈ। ਉਸ ਨੂੰ ਵੇਖ ਕੇ ਰਾਜਾ ਡਰ ਗਿਆ। ਉਸੀ ਵੇਲੇ ਹੈਰਾਨ ਵੀ ਹੋ ਗਿਆ ਜਦ ਉਹ ਸ਼ੇਰਨੀ ਨੇ ਸੰਤਾਂ ਦੇ ਚਰਨਾਂ ਉੱਤੇ ਮੱਥਾ ਟੇਕਿਆ ਆਪਣਾ ਅਤੇ ਫਿਰ ਸੰਤਾਂ ਦੇ ਚਰਨਾਂ ਉੱਤੇ ਲੇਟ ਗਈ ਅਤੇ ਲਾਡ ਕਰਨ ਲੱਗੀ। ਸੰਤਾਂ ਨੇ ਕੁਟੀਆ ਵਿੱਚੋਂ ਤੂੰਬੀ ਚੁੱਕ ਕੇ ਸ਼ੇਰਨੀ ਦਾ ਦੁੱਧ ਕੱਢ ਲਿਆ ਅਤੇ ਇੱਕ ਕੌਲ ਵਿੱਚ ਰਾਜੇ ਨੂੰ ਵੀ ਪਾ ਕੇ ਦਿੱਤਾ। ਮਗਰ ਬਾਦਸ਼ਾਹ ਨੇ ਇਨਕਾਰ ਕੀਤਾ, ਪਰ ਸੰਤਾਂ ਨੇ ਕਿਹਾ ਕਿ ਪੀ, ਤੇ ਪੀ ਲਿਆ। ਮੱਥਾ ਟੇਕ ਕੇ ਘਰ ਵੱਲ ਗਿਆ। ਰਾਜੇ ਦਾ ਸਭ ਥਕੇਵਾਂ ਦੂਰ ਹੋਇਆ। ਸ਼ੇਰਨੀ ਦੁੱਧ ਦੀ ਤਾਕਤ ਦੇ ਰਾਜੇ ਨੂੰ ਚੇਤੰਨ ਕਰ ਦਿੱਤਾ। ਕਾਮ ਦੇਵ ਨੇ ਜ਼ੋਰ ਪਾਇਆ, ਰਾਜਾ ਸਾਰੀ ਰੈਣ ਰਾਣੀਆਂ ਸੰਗ ਵਿਲਾਸ ਕਰਦਾ ਰਿਹਾ। ਜਦ ਦਿਨ ਚੜ੍ਹਿਆ ਤਾਂ ਰਾਜੇ ਨੇ ਮਨ ਵਿੱਚ ਸ਼ੰਕਾ ਆਇਆ ਸੀ ਕਿ ਇੱਕ ਕੌਲ ਸ਼ੇਰਨੀ ਦਾ ਦੁੱਧ ਤਾਂ ਪੀਤਾ ਹੈ ਅਤੇ ਸਾਰੀ ਰਾਤ ਨੂੰ ਮੈਨੂੰ ਕਾਮਦੇਵ ਨੇ ਟਿਕਣ ਨਹੀਂ ਦਿੱਤਾ। ਤਾਂ ਉਹ ਮਹਾਤਮਾ ਸਾਰੀ ਰਾਤ ਤੂੰਬੀ ਭਰੀ ਹੋਈ ਸੀ, ਉਸ ਨੂੰ ਇਹ ਦੁੱਧ ਕਿਵੇਂ ਪਚਿਆ ਹੋਵੇਗਾ? ਇਹ ਸੰਤ ਜ਼ਰੂਰ ਵਿਕਾਰੀ ਹੋਵੇਗਾ, ਕੱਲ੍ਹ ਜਾ ਕੇ ਮੈਂ ਫਿਰ ਦੇਖਾਂਗਾ। ਅਗਰ ਇਹ ਸੰਤ ਵਿਕਾਰੀ ਹੋਇਆ ਤਾਂ ਇਸ ਨੂੰ ਡੰਡ ਦਿਆਂਗਾ। ਦੂਸਰੇ ਦਿਨ ਰਾਜਾ ਸੰਤਾਂ ਪਾਸ ਗਿਆ, ਪਰ ਮਨ ਵਿੱਚ ਬੜਾ ਕ੍ਰੋਧ ਸੀ। ਸੰਤਾਂ ਦੇ ਆਦਿਕ ਨਾਲ ਰਾਜੇ ਨੂੰ ਬਹਾ ਲਿਆ। ਰਾਜੀ ਖੁਸ਼ੀ ਪੁੱਛੀ। ਰਾਜੇ ਨੇ ਕਿਹਾ ਕਿ ਮੈਂ ਪਰਸੋਂ ਦੁੱਧ ਪੀ ਕੇ ਗਿਆ ਸੀ, ਜਿਸ ਨੇ ਮੇਰੀ ਬੁੱਧੀ ਮਾਰੀ ਅਤੇ ਕਾਮਦੇਵ ਮੇਰੇ ਉੱਤੇ ਅਸਵਾਰ ਹੋ ਗਿਆ, ਤੇ ਤੁਸੀਂ ਇਤਨੀ ਦੁੱਧ ਪੀ ਕੇ ਕਿਵੇਂ ਪਚਾਉਂਦਾ ਹੈ? ਉਤਨੀ ਦੇਰ ਨੂੰ ਸ਼ੇਰਨੀ ਆ ਗਈ ਅਤੇ ਫਿਰ ਸੰਤਾਂ ਨੇ ਦੁੱਧ ਚੋ ਲਿਆ ਤੇ ਸ਼ੇਰਨੀ ਨੂੰ ਅੱਗੇ ਨਾਲੋਂ ਦੁੱਗਣਾ, ਰਾਜੇ ਨੂੰ ਅੱਗੇ ਨਾਲੋਂ ਦੁੱਗਣਾ ਦੁੱਧ ਦਿੱਤਾ। ਰਾਜਾ ਪੀਣ ਤੋਂ ਇਨਕਾਰ ਹੀ ਹੋ ਗਿਆ। ਤਾਂ ਸੰਤਾਂ ਨੇ ਕਿਹਾ, ਅਗਰ ਨਾ ਪੀਵੇਂਗਾ ਤਾਂ ਕੋਈ ਗੱਲ ਹੋ ਜਾਵੇਗੀ। ਰਾਜਾ ਡਰ ਗਿਆ।
ਤਾਂ ਪੁੱਛਣ ਲੱਗਾ, ਕੀ ਗੱਲ ਹੈ? ਸੰਤਾਂ ਨੇ ਕਿਹਾ, ਦੁੱਧ ਪੀਣ ਤੋਂ ਉਪਰੰਤ ਦੱਸਾਂਗਾ। ਰਾਜੇ ਨੇ ਡਰਦੇ ਹੋਏ ਦੁੱਧ ਤਾਂ ਪੀ ਲਿਆ। ਕਹਿਣ ਲੱਗਾ, ਮੈਨੂੰ ਦੱਸੋ ਕਿ ਕੀ ਗੱਲ ਹੈ? ਤਾਂ ਸੰਤਾਂ ਨੇ ਕਿਹਾ ਕਿ ਅੱਜ ਤੋਂ 11ਵੇਂ ਦਿਨ ਤੇਰੀ ਮੌਤ ਹੋ ਜਾਵੇਗੀ। ਕੁਝ ਸਿਮਰਨ ਦਾਨ ਪੁੰਨ ਕਰ ਲੈ ਤਾਂ ਕਿ ਪਰਲੋਕ ਵਿੱਚ ਸਹਾਈ ਹੋਵੇ। ਰਾਜਾ ਬੜਾ ਭੈਭੀਤ ਹੋ ਕੇ ਰਾਜਧਾਨੀ ਵਿੱਚ ਆ ਗਿਆ। ਘਰ ਆ ਕੇ ਰਾਜਾ ਸੁਹਤ ਹੋ ਗਿਆ, ਬੈਠਾ ਗਿਆ, ਨਾ ਕੁਝ ਖਾਵੇ ਨਾ ਪੀਵੇ, ਆਪਣੀ ਗੱਲ ਵੀ ਕਿਸੇ ਨੂੰ ਨਾ ਦੱਸੇ। ਸਭ ਹੈਰਾਨ ਨੇ ਕਿ ਰਾਜੇ ਨੂੰ ਕੀ ਹੋਇਆ। ਰਾਜਿਆਂ ਨੇ ਬੜੇ ਯਤਨ ਕੀਤੇ, ਰਾਜਾ ਹੱਸੇ, ਸਾਡੇ ਨਾਲ ਚੋਜ ਕਰੇ, ਪਰ ਰਾਜੇ ਦੇ ਮਨ ਵਿੱਚ ਮੌਤ ਦਾ ਭੈ ਸੀ, ਜਿਸ ਕਰਕੇ ਉਸ ਨੂੰ ਕੁਝ ਵੀ ਚੰਗਾ ਨਾ ਲੱਗੇ। ਅਖੀਰ 11ਵਾਂ ਦਿਨ ਲੰਘ ਗਿਆ, ਰਾਜਾ ਜਿਉਂਦਾ ਰਿਹਾ। ਫਿਰ ਰਾਜੇ ਦੇ ਮਨ ਵਿੱਚ ਕ੍ਰੋਧ ਆਇਆ ਕਿ ਸੰਤਾਂ ਨੇ ਝੂਠ ਬੋਲਿਆ ਹੈ, ਕਿ ਜਾ ਕੇ ਪੁੱਛਾਂਗਾ। ਸਵੇਰੇ ਉੱਠ ਕੇ ਰਾਜਾ ਸੰਤਾਂ ਪਾਸ ਗਿਆ, ਕਿਹਾ, ਤੁਸੀਂ ਝੂਠ ਬੋਲਦੇ ਹੋ, ਮੈਂ ਤਾਂ ਮਰਿਆ ਨਹੀਂ। ਹਾਂ, ਸੰਤਾਂ ਨੇ ਕਿਹਾ, ਤੈਨੂੰ ਸਮਝਾਉਣ ਵਾਸਤੇ ਝੂਠ ਬੋਲੇ। ਹਾਂ ਹੇ ਰਾਜਨ, ਜੋ ਬੰਦਾ ਮੌਤ ਨੂੰ ਸਦਾ ਯਾਦ ਰੱਖਦਾ ਹੈ ਨਾ, ਉਸ ਨੂੰ ਕੋਈ ਵੀ ਵਿਕਾਰ ਨਹੀਂ ਫੁਰਦਾ। ਅਸੀਂ ਰਾਤ ਦਿਨ ਮੌਤ ਨੂੰ ਆਈ ਸਮਝਦੇ ਹਾਂ ਅਤੇ ਸਿਮਰਨ ਕਰਦੇ ਹਾਂ, ਜਿਸ ਕਰਕੇ ਸ਼ੇਰਨੀ ਦਾ ਦੁੱਧ ਕੁਝ ਵੀ ਚੇਟਕ ਨਹੀਂ ਲਾਉਂਦਾ। ਜਾਂ ਤੂੰ 11 ਦਿਨ ਮੌਤ ਯਾਦ ਰੱਖੀ ਹੈ ਨਾ, ਤਾਂ ਸ਼ੇਰਨੀ ਦਾ ਦੁੱਧ ਅੱਗੇ ਨਾਲੋਂ ਦੁੱਗਣਾ ਪੀ ਕੇ ਵੀ ਤੈਨੂੰ ਸੰਸਾਰੀ ਭੋਗਾਂ ਦਾ ਫੁਰਨਾ ਨਹੀਂ ਫੁਰਿਆ। ਤਾਂ ਰਾਜਾ ਸੰਤਾਂ ਦੇ ਚਰਨਾਂ 'ਤੇ ਢਹਿ ਪਿਆ, ਕਹਿਣ ਲੱਗਾ, ਮਹਾਰਾਜ, ਜੇਕਰ ਤੁਸੀਂ ਮੈਨੂੰ ਉਂਝ ਸਮਝਾਉਂਦੇ ਤਾਂ ਮੈਨੂੰ ਸ਼ਾਇਦ ਸਮਝ ਨਾ ਆਉਂਦੀ। ਮੈਂ ਸਮਝ ਗਿਆ ਹਾਂ। ਸ੍ਰੀ ਚੰਦਰ ਭਗਵਾਨ ਮਹਾਰਾਜ ਜੀ ਨੇ ਕਹਿਣ ਲੱਗੇ, ਮੌਤ ਦੇ ਭੈ ਕਾਰਨ ਰਾਜੇ ਨੂੰ ਵੀ ਵਿਕਾਰਾਂ ਆਦਿ ਸਤਾ ਨਹੀਂ ਸਕੇ। ਜਿਵੇਂ ਪਹਿਲਾਂ ਥੋੜ੍ਹਾ ਜਿਹਾ ਸ਼ੇਰਨੀ ਦੁੱਧ ਪੀ ਕੇ ਰਾਜੇ ਨੂੰ ਖਰਮਸਤੀ ਚੜ੍ਹੀ ਸੀ ਨਾ, ਇਸ ਵਾਸਤੇ ਮੌਤ ਨੂੰ ਸਦਾ ਯਾਦ ਕਰੋ, ਜਿਸ ਕਰਕੇ ਪਾਪ ਕਰਨ ਤੋਂ ਬਚਿਆ ਰਹੇਗਾ। ਇਤਨੀ ਕਥਾ ਸਮਾਪਤ ਕੀਤੀ ਮਹਾਰਾਜ ਨੇ ਸੁਣਾ ਕਰਕੇ। ਹਰਿਦੁਆਰ ਦੇ ਨੇੜੇ ਨੇੜੇ ਜਵਾਲਾਪੁਰ ਆਦਿਕ ਪਿੰਡਾਂ ਵਿੱਚ ਸਭ ਨੂੰ ਪਤਾ ਲੱਗ ਚੁੱਕਾ ਸੀ ਕਿ ਭਗਵਾਨ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਹਰ ਰੋਜ਼ ਧਰਮ ਦਾ ਉਪਦੇਸ਼ ਕਰਦੇ ਨੇ। ਨੇੜੇ ਤੇੜੇ ਪਿੰਡਾਂ ਦੇ ਲੋਕ ਵੀ ਕਥਾ ਸਰਵਣ ਵਾਸਤੇ ਆਉਣ ਲੱਗ ਗਏ, ਜਿਸ ਕਰਕੇ ਕਥਾ ਦੇ ਸਮੇਂ ਹਜ਼ਾਰਾਂ ਪ੍ਰਾਣੀਆਂ ਦਾ ਰੋਜ਼ ਇਕੱਠ ਹੋਣ ਲੱਗਾ। ਜਦ ਸਾਰੀ ਸੰਗਤ ਆ ਕੇ ਬੈਠ ਗਈ ਨਾ, ਤਾਂ ਭਗਵਾਨ ਜੀ ਨੇ ਕਥਾ ਆਰੰਭ ਕੀਤੀ, ਕਹਿਣ ਲੱਗੇ ਕਲਯੁਗ ਦੇ ਵਿੱਚ ਅਧਰਮ ਵੱਧ ਜਾਵੇਗਾ, ਕਪਟ, ਛਲ, ਬੇਈਮਾਨੀ, ਠੱਗੀ, ਚੋਰੀ ਆਦਿ ਵੱਧ ਜਾਵੇਗੀ। ਲੋਕ ਨਿਆਏ ਨੂੰ ਤਿਲਾਂਜਲੀ ਦੇਣਗੇ, ਰਿਸ਼ਵਤਾਂ ਨਾਲ ਫੈਸਲੇ ਹੋਣਗੇ, ਝੂਠੇ ਗਵਾਹਾਂ ਨੂੰ ਸੱਚ ਮਨਾ ਕੇ ਫੈਸਲੇ ਹੋਣਗੇ। ਕਿਉਂਕਿ ਜਦ ਰਾਜਾ ਆਪਣੇ ਧਰਮ ਛੱਡ ਦੇਵੇਗਾ ਤਾਂ ਪਰਜਾ ਵੀ ਧਰਮ ਕਰਨਾ, ਤਪ ਕਰਨਾ, ਜਗ ਕਰਨਾ, ਪਰਉਪਕਾਰ ਕਰਨਾ ਆਦਿ ਸਾਰੇ ਧਰਮ ਛੱਡ ਦੇਣਗੇ। ਕਿਉਂਕਿ ਜਥਾ ਰਾਜਾ ਤਥਾ ਪਰਜਾ ਹੋ ਜਾਵੇਗੀ। ਭਗਵਾਨ ਬੋਲੇ ਕਿ ਪੁਰਾਤਨ ਇਤਿਹਾਸ ਵਿੱਚ ਇੱਕ ਵਾਰਤਾ ਆਉਂਦੀ ਹੈ ਕਿ ਰਾਜੇ ਨੇ ਲੜਕੇ ਨੇ ਗਰੀਬ ਬ੍ਰਾਹਮਣ ਦੀ ਲੜਕੀ ਨੂੰ ਮਖੌਲ ਕਰਤਾ। ਤਾਂ ਉਹ ਗਰੀਬ ਬ੍ਰਾਹਮਣ ਰਾਜੇ ਦੇ ਪਾਸ ਫਰਿਆਦ ਲੈ ਕੇ ਆਇਆ। ਰਾਜੇ ਨੇ ਪੰਡਤ ਨੂੰ ਪੁੱਛਿਆ, ਕਹੋ ਦੇਵਤਾ, ਕਿਸ ਕਾਰਨ ਆਏ ਹੋ? ਤਾਂ ਬ੍ਰਾਹਮਣ ਡਰਦਾ ਮਾਰਿਆ ਮੂੰਹੋਂ ਕੁਝ ਤੋ ਬੋਲੋ, ਬੋਲੇ ਨਾ ਵਿਚਾਰਾ ਉਹ ਡਰਦਾ। ਕਹਿਣ ਲੱਗੇ, ਕੁਛ ਤਾਂ ਬੋਲ, ਅੱਖਾਂ ਵਿੱਚੋਂ ਪਾਣੀ ਜਾ ਰਿਹਾ ਹੈ। ਇਸ ਹਾਲਤ ਨੂੰ ਵੇਖ ਕੇ ਰਾਜੇ ਨੇ ਬ੍ਰਾਹਮਣ ਪ੍ਰਤੀ ਕਿਹਾ ਕਿ ਆਪ ਜੋ ਕੁਝ ਵੀ ਕਹਿਣਾ ਚਾਹੁੰਦੇ ਹੋ ਕਹੋ, ਕਿਸੇ ਪਾਸੋਂ ਡਰਨ ਦੀ ਲੋੜ ਨਹੀਂ। ਤਾਂ ਬ੍ਰਾਹਮਣ ਡਰਦਾ ਸੀ ਕਿ ਜੇ ਮੈਂ ਰਾਜੇ ਦੇ ਪੁੱਤਰ ਦੀ ਸ਼ਿਕਾਇਤ ਕੀਤੀ ਤਾਂ ਪਤਾ ਨਹੀਂ ਰਾਜਾ ਮੈਨੂੰ ਕੀ ਕਹੇਗਾ। ਤਾਂ ਰਾਜੇ ਦੇ ਦੁਬਾਰਾ ਕਹਿਣ ਤੇ ਬ੍ਰਾਹਮਣ ਨੇ ਮੂੰਹੋਂ ਬੋਲ ਕੇ ਕਿਹਾ ਕਿ ਰਾਜਨ, ਤੇਰੇ ਪੁੱਤਰ ਨੇ ਮੇਰੀ ਲੜਕੀ ਨੂੰ ਮਖੌਲ ਕੀਤਾ ਹੈ। ਮੈਂ ਗਰੀਬ ਬ੍ਰਾਹਮਣ ਹਾਂ, ਦੱਸੋ ਕਿੱਥੇ ਜਾਵਾਂ? ਜਦ ਵਾੜ ਹੀ ਖੇਤ ਨੂੰ ਖਾਣ ਲੱਗ ਜੇ ਤਾਂ ਖੇਤੀ ਕਿਵੇਂ ਬਚ ਸਕਦੀ ਹੈ? ਰਾਜੇ ਨੇ ਜਦ ਬ੍ਰਾਹਮਣ ਦੇ ਮੂੰਹ ਤੋਂ ਇਹ ਵਾਰਤਾ ਸੁਣੀ ਤਾਂ ਉਸ ਨੇ ਸਿਪਾਹੀ ਭੇਜ ਕੇ ਆਪਣੇ ਪੁੱਤਰ ਨੂੰ ਮੰਗਵਾਇਆ। ਉਸ ਨੂੰ ਤਾੜਨਾ ਕੀਤਾ ਕਿ ਤੂੰ ਇਸ ਗਰੀਬ ਬ੍ਰਾਹਮਣ ਲੜਕੀ ਨੂੰ ਮਖੌਲ ਕਰਕੇ ਅਨਰਥ ਹੀ ਕੀਤਾ ਹੈ। ਰਾਜੇ ਨੇ ਆਪਣੇ ਸਾਰੇ ਮੰਤਰੀ ਬੁਲਾਏ ਕਿ ਦੱਸੋ ਮੇਰੇ ਲੜਕੇ ਨੂੰ ਕੀ ਸਜ਼ਾ ਦਿੱਤੀ ਜਾਏ। ਤਾਂ ਮੰਤਰੀਆਂ ਨੇ ਕਿਹਾ, ਰਾਜਾ, ਆਪ ਇੱਕ ਵਾਰ ਖਿਮਾ ਕਰ ਦਿਓ, ਅਗਰ ਫਿਰ ਐਸੀ ਹਰਕਤ ਹੋਵੇਗੀ ਤਾਂ ਸਜ਼ਾ ਦੇਣੀ। ਰਾਜੇ ਨੇ ਕਿਹਾ, ਤਾਂ ਕਦਾਚਿਤ ਨਹੀਂ ਹੋ ਸਕਦਾ ਕਿ ਮੈਂ ਆਪਣੇ ਪੁੱਤਰ ਨੂੰ ਮਾਫ ਕਰ ਦੇਵਾਂ। ਅਗਰ ਮੈਂ ਆਪਣੇ ਪੁੱਤਰ ਨੂੰ ਕੋਈ ਸਜ਼ਾ ਨਾ ਦੇਵਾਂਗਾ ਤਾਂ ਹਰ ਕੋਈ ਹੋਰ ਕੋਈ ਨੂੰ ਕਿਸੇ ਨੂੰ ਕਿਵੇਂ ਦੰਡ ਦਿਆਂਗਾ? ਇਸ ਕਸੂਰ ਦੀ ਜ਼ਰੂਰ ਸਜ਼ਾ ਹੋਣੀ ਚਾਹੀਦੀ ਹੈ। ਤਦ ਰਾਜੇ ਨੇ ਸਖਤ ਸ਼ਬਦਾਂ ਵਿੱਚ ਬੋਲ ਕੇ ਕਿਹਾ ਕਿ ਸਭ ਮੰਤਰੀ ਚੁੱਪ ਕਰ। ਰਾਜੇ ਨੇ ਕਿਹਾ, ਮੈਂ ਆਪਣੇ ਪੁੱਤਰ ਨੂੰ ਇਹ ਸਜ਼ਾ ਦਿੰਦਾ ਹਾਂ ਕਿ ਜਿਨ੍ਹਾਂ ਅੱਖਾਂ ਦੇ ਨਾਲ ਵੇਖ ਕੇ ਮੇਰੇ ਲੜਕੇ ਨੇ ਇਸ ਗਰੀਬ ਬ੍ਰਾਹਮਣ ਦੀ ਲੜਕੀ ਨੂੰ ਮਖੌਲ ਕੀਤਾ, ਇਹ ਦੀਆਂ ਉਹ ਦੋਵੇਂ ਅੱਖਾਂ ਕੱਢ ਦਿੱਤੀਆਂ ਜਾਣ। ਰਾਜੇ ਨੇ ਆਪਣੇ ਪੁੱਤਰ ਨੂੰ ਕਰੜੀ ਸਜ਼ਾ ਦਾ ਹੁਕਮ ਸੁਣਾ ਦਿੱਤਾ। ਸਾਰੇ ਪਾਸੇ ਸਨਾਟਾ ਛਾ ਗਿਆ। ਸਾਰੇ ਅਮੀਰ ਵਜ਼ੀਰ ਅਤੇ ਦਰਬਾਰੀ ਰਾਜੇ ਦੇ ਅੱਗੇ ਹੱਥ ਜੋੜ ਕੇ ਖੜ੍ਹੇ ਹੋ ਗਏ। ਮਹਾਰਾਜ, ਜ਼ੁਲਮ ਥੋੜ੍ਹਾ ਹੈ, ਸਜ਼ਾ ਬਹੁਤ ਸਖਤ ਹੈ। ਆਪ ਰਾਜਕੁਮਾਰ ਨੂੰ ਮਾਫ ਕਰ ਦਿਓ ਜਾਂ ਨਰਮ ਸੜਾ ਦੇ ਦਿਓ, ਇਹ ਦੰਡ ਬਹੁਤ ਜ਼ਿਆਦਾ ਹੈ। ਸਭ ਮੰਤਰੀਆਂ ਨੇ ਰਾਜੇ ਅੱਗੇ ਅਰਜ਼ੋਈਆਂ ਕੀਤੀਆਂ, ਪਰ ਰਾਜੇ ਨੇ ਇੱਕ ਨਾ ਮੰਨੀ। ਮੇਰਾ ਹੁਕਮ ਅਟੱਲ ਹੈ। ਫਿਰ ਵੀ ਸਾਰੇ ਦਰਬਾਰ ਨੇ ਇੱਕ ਜ਼ਬਾਨ ਹੋ ਕੇ ਰਾਜੇ ਅੱਗੇ ਹੱਥ ਜੋੜ ਬੇਨਤੀ ਕੀਤੀ ਕਿ ਕਿਆ ਮੈਂ ਆਪਣੇ ਹੁਕਮ ਵਿੱਚ ਥੋੜ੍ਹੀ ਤਬਦੀਲੀ ਕਰਦਾ ਹਾਂ। ਤੁਸੀਂ ਸਾਰੇ ਵਾਰ-ਵਾਰ ਮੇਰੇ ਉੱਤੇ ਜ਼ੋਰ ਦੇ ਰਹੇ ਹੋ ਤਾਂ ਕੁਛ ਰਿਆਇਤ ਕੀਤੀ ਜਾਵੇ। ਮੈਂ ਆਪਣੇ ਹੁਕਮ ਵਿੱਚ ਤਬਦੀਲੀ ਕਰਦਾ ਹਾਂ ਕਿ ਇੱਕ ਅੱਖ ਮੇਰੇ ਪੁੱਤਰ ਦੀ ਕੱਢ ਦਿੱਤੀ ਜਾਵੇ ਅਤੇ ਇੱਕ ਅੱਖ ਮੇਰੀ ਕੱਢ ਦਿੱਤੀ ਜਾਵੇ, ਕਿਉਂਕਿ ਇਹ ਮੇਰਾ ਪੁੱਤਰ ਹੈ, ਮੈਂ ਇਸ ਨੂੰ ਲਾਇਕ ਨਹੀਂ ਬਣਾ ਸਕਿਆ ਅਤੇ ਮੇਰਾ ਵੀ ਕਸੂਰ ਹੈ, ਇਸੇ ਕਰਕੇ ਅੱਧੀ ਸਜ਼ਾ ਮੈਨੂੰ ਵੀ ਦਿੱਤੀ ਜਾਵੇ। ਭਗਵਾਨ ਬੋਲੇ, ਇਹ ਸਤਵਾਦੀ ਰਾਜਿਆਂ ਦੇ ਫੈਸਲੇ ਨੇ ਜੋ ਆਪਣੀ ਪਰਜਾ ਨੂੰ ਪੁੱਤਰਾਂ ਤੋਂ ਵੀ ਪਿਆਰੇ ਸਮਝਦੇ ਨੇ। ਅਗਰ ਕਿਸੇ ਰਾਜ ਵਿੱਚ ਇਸ ਤਰ੍ਹਾਂ ਦਾ ਇਨਸਾਫ ਹੋਵੇ ਨਾ, ਤਾਂ ਕਿ ਕਿਸੇ ਦੀ ਤਾਕਤ ਹੈ ਕਿ ਕਾਨੂੰਨ ਦੇ ਖਿਲਾਫ ਵਰਜੀ ਕਰੇ, ਚੋਰੀ ਡਾਕਾ ਭੈੜੇ ਕਰਮ ਕਰੇ। ਪਰਜਾ ਵਿੱਚ ਤਦੇ ਹੀ ਸਾਰੇ ਔਗਣ ਆਉਂਦੇ ਆ ਜਦੋਂ ਰਾਜਾ ਇਨਸਾਫ ਨੂੰ ਛੱਡ ਦਿੰਦਾ ਹੈ, ਤਾਂ ਰਿਆਇਤ ਰਿਸ਼ਵਤਾਂ ਨਾਲ ਫੈਸਲੇ ਹੋਣ ਲੱਗ ਜਾਣ, ਗਰੀਬਾਂ ਦਾ ਕੋਈ ਵੀ ਸਹਾਰਾ ਨਹੀਂ ਬਣਦਾ। ਤੇ ਕਹਿੰਦੇ ਹੁਣ ਧਨੀ ਆਦਮੀ ਚਾਹੇ ਝੂਠਾ ਵੀ ਕਿਉਂ ਨਾ ਹੋਵੇ, ਉਸ ਨੂੰ ਝੂਠਾ ਨਹੀਂ ਸਮਝਿਆ ਜਾਂਦਾ। ਗਰੀਬ ਥੋੜ੍ਹੇ ਕਸੂਰ ਬਦਲੇ ਵੀ ਸਖਤ ਸਜ਼ਾ ਪਾ ਜਾਂਦਾ ਹੈ। ਧਨੀ ਆਦਮੀ ਲੱਖਾਂ ਰੁਪਇਆਂ ਦੀ ਹੇਰਾਫੇਰੀ ਕਰ ਲਵੇ ਤਾਂ ਉਹਨੂੰ ਕੋਈ ਡੰਡ ਨਹੀਂ, ਜਿਸ ਕਾਰਨ ਅੱਤਿਆਚਾਰ ਭ੍ਰਿਸ਼ਟਾਚਾਰ ਵੱਧਦਾ ਹੈ, ਸਦਾਚਾਰ ਖਤਮ ਹੁੰਦਾ ਹੈ। ਭਗਵਾਨ ਜੀ ਬੋਲੇ, ਯਾਦ ਰੱਖੋ, ਇਹਨਾਂ ਰਾਜਿਆਂ ਦੇ ਇਨਸਾਫ ਕੀਤਾ, ਗਊ ਗਰੀਬ ਦੀ ਰੱਖਿਆ ਕੀਤੀ, ਉਹਨਾਂ ਰਾਜਿਆਂ ਦੇ ਨਾਮ ਇਤਿਹਾਸ ਦੇ ਵਿੱਚ ਚਮਕਦੇ ਐ, ਕਦੇ ਮਿਟ ਨਹੀਂ ਸਕਦੇ। ਇਸ ਤਰ੍ਹਾਂ ਜਿਨ੍ਹਾਂ ਭਗਤਾਂ ਨੇ ਈਸ਼ਵਰ ਦਾ ਸਿਮਰਨ ਕਰਕੇ ਆਪਣੇ ਜੀਵਨ ਨੂੰ ਉੱਚਾ ਕੀਤਾ ਹੈ ਨਾ, ਉਹਨਾਂ ਦੇ ਨਾਮ ਵੀ ਇਤਿਹਾਸ ਵਿੱਚ ਸਦਾ ਚਮਕਦੇ ਰਹਿਣਗੇ। ਤਾਂ ਤੇ ਤੁਸੀਂ ਵੀ ਇਹਨਾਂ ਕਥਾਵਾਂ ਤੋਂ ਸਿੱਖਿਆ ਗ੍ਰਹਿਣ ਕਰੋ ਅਤੇ ਆਪਣੇ ਜੀਵਨ ਨੂੰ ਉੱਚਾ ਬਣਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਮਨੁੱਖਾ ਜਨਮ ਵਾਰੰਵਾਰ ਨਹੀਂ ਮਿਲਦਾ। ਮਨੁੱਖ ਜਨਮ ਵਿੱਚ ਹੀ ਤੁਸੀਂ ਜਪ ਤਪ ਤੀਰਥ ਇਸ਼ਨਾਨ ਜੱਗ ਪੁੰਨ ਦੂਸਰਿਆਂ ਦੀ ਸੇਵਾ ਆਦਿ ਕਰ ਸਕਦੇ ਹੋ, ਪਰਉਪਕਾਰ ਕਰਕੇ ਕਿਸੇ ਪਾਸੋਂ ਆਸ਼ੀਰਵਾਦ ਲੈ ਸਕਦੇ ਹੋ, ਕਿਸੇ ਦਾ ਦੁੱਖ ਵੰਡਾ ਸਕਦੇ ਹੋ। ਇਹ ਕਥਾ ਪੁਰਾਤਨ ਹੈ ਜੋ ਤੁਹਾਨੂੰ ਸੁਣਾਈ ਹੈ, ਇਸ ਨੂੰ ਆਪਣੇ ਮਨਾਂ ਵਿੱਚ ਵਸਾਓ, ਅਮਲ ਕਰੋ, ਜਿਸ ਕਰਕੇ ਸੁੱਖ ਦੀ ਪ੍ਰਾਪਤੀ ਹੋਵੇਗੀ। ਰਾਜੇ ਦੇ ਪ੍ਰਕਰਨ ਦੇ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਇਹ ਇਨਸਾਫ ਦੀ ਹੱਦ ਹੈ ਜੋ ਰਾਜੇ ਨੇ ਅਮਲ ਵਿੱਚ ਲਿਆਂਦੀ। ਪਰ ਹੁਣ ਕਲਯੁਗ ਆ ਗਿਆ ਹੈ, ਇਹੋ ਜਿਹਾ ਇਨਸਾਫ ਕਰਨ ਵਾਲੇ ਰਾਜੇ ਨਹੀਂ ਹੋਣਗੇ, ਤੇ ਜਿਸ ਕਰਕੇ ਸੰਸਾਰ ਵਿੱਚ ਸ਼ਾਂਤੀ ਰਹੇਗੀ, ਧਰਮ ਘਟੇਗਾ, ਤਾਪ ਵਧੇਗਾ। ਇਸ ਤਰ੍ਹਾਂ ਭਗਵਾਨ ਜੀ ਸੰਸਾਰੀ ਜੀਵਾਂ ਨੂੰ ਉਪਦੇਸ਼ ਦਿੰਦੇ ਨੇ, ਸਮਝਾ ਰਹੇ ਨੇ ਕਿ ਰਾਜ ਕਿਸ ਤਰ੍ਹਾਂ ਦਾ ਹੋਵੇ, ਸੰਸਾਰ ਕਿਸ ਤਰ੍ਹਾਂ ਦਾ ਹੋਵੇ, ਕਿਸ ਤਰ੍ਹਾਂ ਅਸੀਂ ਇਸ ਸੰਸਾਰ ਵਿੱਚ ਆਏ ਹਾਂ ਤਾਂ ਜਨਮ ਵਿੱਚ ਰਹਿ ਕੇ ਅਸੀਂ ਸਤਿਗੁਰੂ ਦੀ ਵਡਿਆਈ ਕਰਨੀ ਆ, ਇਹਦਾ ਲਾਹਾ ਪ੍ਰਾਪਤ ਕਰਨਾ, ਮਾੜੇ ਬੁਰੇ ਕਰਮ ਛੱਡਣੇ ਆ। ਤੇ ਜਿਸ ਰਾਜ ਦੇ ਅੰਦਰ ਰਾਜਾ ਮਾੜਾ ਹੋਵੇ ਤਾਂ ਪਰਜਾ ਵੀ ਮਾੜੀ ਹੋ ਜਾਂਦੀ। ਰਾਜਾ ਸਦਾਚਾਰੀ, ਉੱਚੇ ਪਦਵੀ ਵਾਲਾ, ਉੱਚੀ ਮੱਤ ਵਾਲਾ ਔਰ ਧਰਮੀ ਹੋਵੇ, ਸੱਤਿਆਵਾਦੀ ਹੋਵੇ, ਉੱਥੇ ਪਰਜਾ ਵੀ ਸੱਤਿਆਵਾਦੀ ਤੇ ਸੱਚੀ ਸੁੱਚੀ ਹੁੰਦੀ ਹੈ। ਤਾਂ ਇਸ ਤਰ੍ਹਾਂ ਮਹਾਰਾਜ ਉਪਦੇਸ਼ ਦੇ ਕੇ ਸੰਸਾਰੀ ਲੋਕਾਂ ਨੂੰ ਕਿਰਤਾਰਥ ਕਰਦੇ ਆ। ਤਾਂ ਆਓ ਆਪਾਂ ਵੀ ਉਹਨਾਂ ਦੇ ਉਪਦੇਸ਼ਾਂ ਨੂੰ, ਬਚਨਾਂ ਨੂੰ ਕਮਾਈਏ ਔਰ ਇਸ ਮਨੁੱਖਾ ਜਨਮ ਦਾ ਲਾਹਾ ਲੈਂਦਿਆਂ ਸਤਿਗੁਰੂ ਦਾ ਜੋ ਬਚਨ ਹੈ, ਅੰਮ੍ਰਿਤ ਵੇਲੇ ਜਾ ਕਰਕੇ ਗੁਰੂ ਦੇ ਨਾਮ ਨੂੰ, ਉਹਨਾਂ ਦੇ ਬਚਨ ਨੂੰ, ਉਹਨਾਂ ਉਪਦੇਸ਼ ਨੂੰ ਕਮਾਉਣਾ ਕਰੀਏ ਔਰ ਇਹ ਮਨੁੱਖਾ ਜਨਮ ਦਾ ਲਾਹਾ ਲਈਏ। ਸਤਿਗੁਰੂ ਜੀ ਕਿਰਪਾ ਕਰਨ, ਪਾਵਨ ਚਰਨਾਂ ਦਾ ਪਿਆਰ, ਨਾਮ ਦੀ ਦਾਤ, ਅੰਮ੍ਰਿਤ ਵੇਲਾ ਬਾਣੀ ਪੜ੍ਹਨ ਦਾ ਪਿਆਰ ਬਖਸ਼ਿਸ਼ ਕਰਨ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਪ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਰਹੇ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।